ਲੁਧਿਆਣਾ ਦੇ ਵਿੱਚ ਜੁਮੇ ਦੀ ਨਮਾਜ਼ ਦੇ ਬਾਅਦ ਜਾਮਾ ਮਸਜਿਦ ਫੀਲਡਗੰਜ ਚੌਂਕ ਦੇ ਬਾਹਰ ਕੇਂਦਰ ਸਰਕਾਰ ਦੁਆਰਾ ਸੰਸਦ ਵੱਲੋਂ ਕੀਤੇ ਗਏ ਵਕਫ਼ ਸੰਸ਼ੋਧਨ ਬਿੱਲ ਦੇ ਖਿਲਾਫ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਰੋਸ ਪ੍ਰਦਰਸ਼ਨ ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਲੁਧਿਆਣਵੀ ਦੀ ਅਗਵਾਈ ਦੇ ਵਿੱਚ ਕੀਤਾ ਗਿਆ। ਇਸ ਦੌਰਾਨ ਮੁਸਲਿਮ ਭਾਈਚਾਰੇ ਨੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਰੋਸ ਪ੍ਰਦਰਸ਼ਨ ਦੇ ਬਾਅਦ ਪੰਜਾਬ ਦੇ ਸ਼ਾਹੀ ਇਮਾਮ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਕਾਨੂੰਨ ਦੇ ਵਿੱਚ ਸੰਸ਼ੋਧਨ ਕੋਈ ਨਵੀਂ ਗੱਲ ਨਹੀਂ ਹੈ, ਪਰ ਜੇਕਰ ਕਿਸੇ ਵਿਸ਼ੇਸ਼ ਭਾਈਚਾਰੇ ਦੇ ਲਈ ਬਣਾਇਆ ਜਾ ਰਿਹਾ ਤਾਂ ਉਸ ਭਾਈਚਾਰੇ ਦੀਆਂ ਭਾਵਨਾਵਾਂ ਦਾ ਖਿਆਲ ਰੱਖਣਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਸ਼ਾਹੀ ਇਮਾਮ ਨੇ ਕਿਹਾ ਕਿ ਨਵੇਂ ਐਕਟ ਦੇ ਵਿੱਚ ਕੇਂਦਰ ਸਰਕਾਰ ਦਾ ਵਕਫ਼ ਬੋਰਡ ਦੇ ਵਿੱਚ ਹਰ 5 ਸਾਲ ਬਾਅਦ ਨਿਯੁਕਤ ਕੀਤੇ ਜਾਣ ਵਾਲੇ ਮੈਂਬਰਾਂ ਦੇ ਵਿੱਚ ਗੈਰ ਮੁਸਲਿਮ ਭਾਈਚਾਰੇ ਨੂੰ ਲੈ ਕੇ ਜਾਣ ਦਾ ਜਿਹੜਾ ਬਿਲਕੁਲ ਇਹ ਫੈਸਲਾ ਗੈਰ ਕਾਨੂੰਨੀ ਹੈ। ਆਓ ਸੁਣਦੇ ਹਾਂ।
ਅੱਜ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ ਅਸੀਂ ਰੋਸ ਵਜੋਂ ਜਿਹੜਾ ਵਕਫ ਐਕਟ ਸੰਸ਼ੋਧਨ ਕੀਤਾ ਗਿਆ, ਉਹਦੇ ਖਿਲਾਫ ਆਪਣੇ ਰੋਸ ਦਾ ਇਜ਼ਹਾਰ ਕੀਤਾ। ਕੇਂਦਰ ਸਰਕਾਰ ਨੇ ਵਕਫ ਐਕਟ ਦੇ ਵਿੱਚ ਜਿਹੜਾ ਸੰਸ਼ੋਧਨ ਕੀਤਾ ਹੈ, ਉਹਦੇ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਐਸੀਆਂ ਨੇ ਜਿਹੜੀਆਂ ਕਿ ਭਾਰਤ ਦੇ ਮੁਸਲਮਾਨਾਂ ਦੀ ਭਾਵਨਾਵਾਂ ਦੇ ਮੁਤਾਬਕ ਨਹੀਂ। ਤੇ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਵੀ ਕਿਸੇ ਵਿਸ਼ੇਸ਼ ਸਮੁਦਾਇ ਨੂੰ ਲੈ ਕੇ ਕੋਈ ਨਵਾਂ ਐਕਟ ਤੁਸੀਂ ਬਣਾਉਂਦੇ ਹੋ ਤੇ ਉਸ ਸਮੁਦਾਇ ਦੇ ਜਿਹੜੇ ਆਮ ਲੋਕ ਹੈ ਉਹਨਾਂ ਨੂੰ ਇਸ ਬਾਰੇ ਜ਼ਰੂਰ ਜਾਣੂ ਕਰਾਇਆ ਜਾਣਾ ਚਾਹੀਦਾ, ਪੁੱਛਣਾ ਚਾਹੀਦਾ, ਤਾਂ ਕਿ ਵਕਫ ਬੋਰਡ ਜਿਹੜਾ ਹੈ ਉਹ ਇੱਕ ਮੁਸਲਮਾਨਾਂ ਦਾ ਧਾਰਮਿਕ ਇਦਾਰਾ ਹੈ। ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਕਹਿਣਾ ਚਾਹੁੰਦੇ ਕਿ ਵੀ ਉਹ ਧਾਰਮਿਕ ਇਦਾਰਾ ਨਹੀਂ ਹੈ। ਬਿਲਕੁਲ ਧਾਰਮਿਕ ਇਦਾਰਾ ਹੈ, ਕਿਉਂਕਿ ਜਿਹੜੀ ਵੀ ਪ੍ਰਾਪਰਟੀ ਕੋਈ ਵੀ ਬੰਦਾ ਵਕਫ ਕਰਦਾ ਖੁਦਾ ਦੇ ਨਾਂ ਦੇ ਉੱਤੇ, ਉਹ ਧਰਮ ਦੇ ਨਾਂ ਦੇ ਉੱਤੇ ਹੀ ਵਕਫ ਕਰਦਾ ਹੈ ਕਿ ਵੀ ਇਹਦੀ ਪ੍ਰਾਪਰਟੀ ਦਾ ਜੋ ਵੀ ਆਮਦਨੀ ਹੋਏਗੀ ਉਹ ਚੰਗੇ ਕੰਮਾਂ 'ਚ ਲੱਗੇਗਾ ਤੇ ਮੈਨੂੰ ਉਹਦਾ ਪੁੰਨ ਜਾਂ ਸਵਾਬ ਜਿਹੜਾ ਹੈ ਉਹ ਮਿਲੇਗਾ। ਹੁਣ ਇਹ ਕਿੱਦਾਂ ਹੋ ਸਕਦਾ ਹੈ ਕਿ ਕੋਈ ਧਾਰਮਿਕ ਇਦਾਰਾ ਹੋਵੇ ਤੇ ਉਹਦੇ ਸੰਚਾਲਨ ਦੇ ਲਈ ਅਸੀਂ ਕਿਸੇ ਹੋਰ ਧਰਮ ਦੇ ਕੁਝ ਮੈਂਬਰਾਂ ਨੂੰ ਉਹਦੇ 'ਚ ਸ਼ਾਮਲ ਕਰੀਏ, ਤਾਂ ਕਿ ਉਹਨਾਂ ਨੂੰ ਜਦ ਮਰਿਆਦਾ ਦਾ ਹੀ ਨਹੀਂ ਪਤਾ ਹੋਏਗਾ, ਸ਼ਰੀਅਤ ਦਾ ਨਹੀਂ ਪਤਾ ਹੋਏਗਾ, ਕਿ ਉਹ ਕਿਸ ਤਰ੍ਹਾਂ ਉਹਨੂੰ ਚਲਾ ਸਕਣਗੇ? ਇਸ ਲਈ ਕੇਂਦਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਵਕਫ ਐਕਟ ਜਿਹੜਾ ਹੈ, ਜਿਹੜੇ ਐਕਟ ਬਣਦੇ ਆ ਉਹ ਹਮੇਸ਼ਾ ਕੋਈ ਨਵੀਂ ਗੱਲ ਨਹੀਂ ਹੈ। ਦੇਖੋ, ਕਾਨੂੰਨ ਦੇ ਵਿੱਚ ਤਬਦੀਲੀ ਲੈ ਕੇ ਆਉਣਾ ਕੋਈ ਨਵੀਂ ਗੱਲ ਨਹੀਂ ਹੈ। ਹਮੇਸ਼ਾ ਪਾਰਲੀਮੈਂਟ 'ਚ ਕਿਸੇ ਨਾ ਕਿਸੇ ਕਾਨੂੰਨ 'ਚ ਤਬਦੀਲੀ ਲਿਆਈ ਜਾਂਦੀ ਹੈ, ਲੇਕਿਨ ਕਾਨੂੰਨ ਦੀ ਜਿਹੜੀ ਤਬਦੀਲੀ ਹੋਵੇ ਉਹ ਲੋਕਾਂ ਦੇ ਜਜ਼ਬਾਤ ਦੇ ਮੁਤਾਬਕ ਹੋਣੀ ਚਾਹੀਦੀ। ਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਕੇਂਦਰ ਸਰਕਾਰ ਨੂੰ ਕਿ ਵਕਫ ਐਕਟ ਤੁਸੀਂ ਜਿਹੜਾ ਬਣਾਇਆ ਉਹ ਮੁਸਲਮਾਨਾਂ ਦੇ ਜਜ਼ਬਾਤ ਦੇ ਮੁਤਾਬਕ ਹੋਣਾ ਚਾਹੀਦਾ। ਦੂਸਰੀ ਗੱਲ ਇਹ ਕਿ ਕੱਲ੍ਹ ਸਰਕਾਰ ਵੱਲੋਂ ਪਾਰਲੀਮੈਂਟ ਦੇ ਵਿੱਚ ਬਿਆਨ ਦਿੱਤਾ ਗਿਆ ਕਿ ਹੁਣ ਜਿਹੜੇ ਆਮ ਗਰੀਬ ਮੁਸਲਮਾਨ ਹੈ ਉਹ ਖੁਸ਼ ਹੋ ਜਾਣਗੇ, ਕਿ ਉਹ ਕਿਸ ਤਰ੍ਹਾਂ ਖੁਸ਼ ਹੋਣਗੇ ਇਹਦੇ ਬਾਰੇ ਕੁਝ ਨਹੀਂ ਕਿਹਾ।
ਜਿਹੜੇ ਵੀ ਮੁਸਲਮਾਨ ਜਿਹੜੇ ਕਿ ਗਰੀਬ ਨੇ, ਉਹਨਾਂ ਨੂੰ ਕਿਸ ਤਰ੍ਹਾਂ ਵਕਫ ਬੋਰਡ ਤੋਂ ਖੁਸ਼ੀ ਮਿਲੇਗੀ, ਇਹ ਨਹੀਂ ਕਿਹਾ ਗਿਆ। ਜਾਂ ਤਾਂ ਕੋਈ ਵਕਫ ਬੋਰਡ ਵੱਲੋਂ ਸਕੀਮਾਂ ਲਾਗੂ ਕਰ ਦਿੱਤੀਆਂ ਜਾਂਦੀਆਂ ਕਿ ਵੀ ਜੀ ਵਕਫ ਬੋਰਡ ਗਰੀਬ ਮੁਸਲਮਾਨਾਂ ਨੂੰ ਪੈਨਸ਼ਨ ਦੇਗਾ, ਵਕਫ ਬੋਰਡ ਕੋਈ ਹਸਪਤਾਲ ਬਣਾਏਗਾ, ਵਕਫ ਬੋਰਡ ਕੋਈ ਕਾਲਜ ਬਣਾਏਗਾ, ਵਕਫ ਬੋਰਡ ਮੁਸਲਮਾਨਾਂ ਨੂੰ ਬਿਨਾਂ ਸੂਦ ਦੇ ਲੋਨ ਦੇਗਾ। ਤੋ ਐਸੀ ਕੋਈ ਸਕੀਮ ਜਿਹੜੀ ਹੈ ਇਸ ਨਵੇਂ ਐਕਟ ਦੇ ਵਿੱਚ ਨਹੀਂ ਆਈ ਹੈ। ਤੇ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਸਿਰਫ ਪ੍ਰਾਪਰਟੀਆਂ ਦੀ ਦੇਖਭਾਲ ਜਾਂ ਪ੍ਰਾਪਰਟੀਆਂ ਦੀ ਮਿਊਟੇਸ਼ਨ ਨੂੰ ਲੈ ਕੇ ਇਹ ਜਿਹੜਾ ਬਿੱਲ ਆਇਆ ਹੈ, ਉਹ ਤੋਂ ਇਲਾਵਾ ਉਹ ਤੋਂ ਅੱਗੇ ਵੀ ਵਧਣ ਕਿ ਵੀ ਉਹਨਾਂ ਦੀ ਆਮਦਨੀ ਕਿੱਦਾਂ ਵਧੇਗੀ, ਉਹਨਾਂ ਤੇ ਜਿਹੜੇ ਨਜਾਇਜ਼ ਕਬਜ਼ੇ ਹੋ ਗਏ ਉਹ ਕਿੱਦਾਂ ਹਟਣਗੇ, ਨਜਾਇਜ਼ ਕਬਜ਼ੇ ਖਤਮ ਕਰਨ ਤੋਂ ਬਾਅਦ ਉਹਨਾਂ ਦੀ ਜਿਹੜੀ ਆਮਦਨੀ ਵਧੇਗੀ ਉਹਦੇ ਤੋਂ ਕਿਸ ਤਰ੍ਹਾਂ ਕੌਮ ਦਾ, ਸਮਾਜ ਦਾ ਜਿਹੜਾ ਉਹ ਭਲਾ ਹੋ ਸਕੇਗਾ, ਉਹਦੇ ਬਾਰੇ ਵੀ ਇਹਦੇ ਤੇ ਚਰਚਾ ਜਿਹੜੀ ਹੈ ਹੋਣੀ ਚਾਹੀਦੀ ਹੈ।
ਇਮਾਮ ਸਾਹਿਬ, ਮਹਿਲਾ ਸਸ਼ਕਤੀਕਰਨ ਦੀ ਗੱਲ ਕੀਤੀ ਗਈ ਇਹਦੇ ਵਿੱਚ ਇਸ ਵਾਰ ਕਿ ਮਹਿਲਾ ਨੂੰ ਵੀ ਇਸ ਵਕਫ ਬੋਰਡ ਦਾ ਮੈਂਬਰ ਬਣਾਇਆ ਜਾਵੇਗਾ, ਉਹ ਮਹਿਲਾ ਨੂੰ ਮੌਕਾ ਦਿੱਤਾ ਜਾਊਗਾ।
ਸਰ, ਵਿਰੋਧ ਇਹਦਾ
ਤਾਂ ਇੱਦਾਂ ਵੀ ਲੱਗਦਾ ਕਿ ਇਸਲਾਮ
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਇਸਲਾਮ ਧਰਮ ਜਿਹੜਾ ਹੈ ਉਹ ਦੁਨੀਆ ਦਾ ਪਹਿਲਾ ਐਸਾ ਮਜ਼ਹਬ ਹੈ ਜਿਹੜਾ ਔਰਤਾਂ ਦੇ ਸ਼ਕਤੀਕਰਨ ਦੀ ਗੱਲ ਕਰਦਾ ਹੈ। ਅੱਜ ਤੋਂ 1450 ਸਾਲ ਪਹਿਲਾਂ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਜਦ ਇਸ ਦੀ ਸਥਾਪਨਾ ਕੀਤੀ ਤੇ ਉਹਨਾਂ ਨੇ ਬੇਟੀ ਨੂੰ ਜਾਇਦਾਦ ਦੇ ਵਿੱਚ ਹਿੱਸੇਦਾਰ ਬਣਾਇਆ, ਜਦ ਕਿ ਬਾਹਰ ਜਿੰਨੇ ਵੀ ਮੁਲਕ ਹੈ, ਸਾਡਾ ਦੇਸ਼ ਵੀ ਹੈ, ਬੇਟੀ ਨੂੰ ਜਾਇਦਾਦ 'ਚ ਹਿੱਸੇਦਾਰੀ ਹੁਣੀ 2000 ਸੰਨ 'ਚ ਜਾ ਕੇ ਪਾਰਲੀਮੈਂਟ ਨੇ ਦਿੱਤੀ ਹੈ, ਲੇਕਿਨ ਇਸਲਾਮ ਨੇ ਸ਼ੁਰੂ 'ਚ ਹੀ ਕਿਹਾ ਵੀ ਬੇਟੀ ਜਿਹੜੀ ਹੈ ਉਹ ਹਿੱਸੇਦਾਰ ਹੋਏਗੀ। ਤਾਲੀਮ ਦੇ ਮਾਮਲੇ 'ਚ ਵੀ ਕਿਹਾ ਕਿ ਬੇਟੇ ਔਰ ਬੇਟੀ 'ਚ ਕੋਈ ਫਰਕ ਨਾ ਕੀਤਾ ਜਾਵੇ। ਹੁਣ ਪਾਰਲੀਮੈਂਟ ਕਹਿ ਰਹੀ ਹੈ ਕਿ ਵਕਫ ਦਾ ਜਿਹੜਾ ਸੰਚਾਲਨ ਹੋਏਗਾ ਉਹਦੇ 'ਚ ਦੋ ਔਰਤਾਂ ਹਰੇਕ ਸਟੇਟ ਲੈਵਲ ਦਾ ਜਿਹੜਾ ਵਕਫ ਬੋਰਡ ਹੈ ਉਹਦੇ 'ਚ ਹੋਏਗਾ। ਮੈਂ ਉਹਨਾਂ ਨੂੰ ਇਹ ਯਾਦ ਦਿਲਾਉਣਾ ਚਾਹੁੰਦਾ, ਜਿੰਨੇ ਵੀ ਲੀਡਰ ਸਾਹਿਬਾਨ ਗੱਲ ਕਰਦੇ ਨੇ, ਕਿ ਆਲਰੇਡੀ ਪਿਛਲੇ 20 ਸਾਲ ਤੋਂ ਦੋ ਔਰਤਾਂ ਹਰੇਕ ਵਕਫ ਬੋਰਡ 'ਚ ਮੈਂਬਰ ਹੁੰਦੀਆਂ। ਇਸ ਵੇਲੇ ਵੀ ਪੰਜਾਬ ਵਕਫ ਬੋਰਡ 'ਚ ਦੋ ਔਰਤਾਂ ਮੈਂਬਰ ਜਿਹੜੀਆਂ ਆਲਰੇਡੀ ਚੱਲੀਆਂ ਆ ਰਹੀਆਂ। ਤੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਵਕਫ ਬੋਰਡ ਦਾ ਪੋਰਟਲ ਕਰ ਦੇਵਾਂਗੇ, ਪੋਰਟਲ ਬਣਾ ਦਾਂਗੇ। ਵਕਫ ਬੋਰਡ ਦਾ ਪੋਰਟਲ ਵੀ ਪਿਛਲੇ 20 ਸਾਲ ਤੋਂ ਬਣਿਆ, ਸਾਰੀਆਂ ਜਾਇਦਾਦਾਂ ਆਨਲਾਈਨ, ਜਿੰਨੀਆਂ ਵੀ ਜਾਇਦਾਦਾਂ ਉਹ ਪਹਿਲਾਂ ਤੋਂ ਹੀ ਆਨਲਾਈਨ ਹੈ। ਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਦਾ, ਬੇਨਤੀ ਇਹ ਕਰਨਾ ਚਾਹੁੰਦਾ ਕਿ ਵਕਫ ਬੋਰਡ ਦਾ ਅਗਰ ਸੰਸ਼ੋਧਨ ਕੀਤਾ ਜਾਣਾ, ਅਗਰ ਐਕਟ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਣੀ ਹੈ ਤੇ ਉਹ ਤਬਦੀਲੀ ਐਸੀ ਹੋਵੇ ਜਿਹੜੀ ਮੁਸਲਮਾਨਾਂ ਦੇ ਲਈ ਫਾਇਦੇਮੰਦ ਹੋਵੇ, ਨਾ ਕਿ ਨੁਕਸਾਨ।
ਇਮਾਮ ਸਾਹਿਬ।
ਸਰ, ਇਸ ਬਿੱਲ ਦਾ ਵਿਰੋਧ ਵੱਡੇ ਪੱਧਰ ਤੇ ਉੱਤੇ ਹੋ ਰਿਹਾ, ਲੇਕਿਨ ਤੁਸੀਂ ਕੁਝ ਸਪੈਸੀਫਿਕ ਪੁਆਇੰਟ ਦੱਸੇ ਨੇ, ਜਿਵੇਂ ਕਿ ਨਾਨ ਮੁਸਲਿਮਸ ਨੂੰ ਇਸ ਦੇ ਵਿੱਚ ਐਡ ਕਰਨਾ, ਬਾਕੀ ਪੁਆਇੰਟਸ ਦਾ ਕੀ ਤੁਸੀਂ ਸਮਰਥਨ ਕਰਦੇ ਹੋ?
ਦੇਖੋ, ਬਾਕੀ ਸਾਰੇ ਪੁਆਇੰਟ ਤਾਂ ਪਹਿਲੇ ਵਾਲੇ ਹੀ ਹੈ। ਹੁਣ ਵਕਫ ਬੋਰਡ ਨੇ ਕਾਨੂੰਨ ਨੇ ਕਿਹਾ ਕਿ ਵਕਫ ਟ੍ਰਿਬਿਊਨਲ ਜਿਹੜਾ ਹੈ, ਟ੍ਰਿਬਿਊਨਲ 'ਚ ਅਗਰ ਤੁਸੀਂ ਮੁਕੱਦਮਾ ਹਾਰ ਜਾਂਦੇ ਹੋ ਤੇ ਦੀਵਾਨੀ ਅਦਾਲਤ 'ਚ ਜਾਓਗੇ। ਤੇ ਵਕਫ ਬੋਰਡ ਦਾ ਪਹਿਲਾਂ ਤੋਂ ਹੀ ਜਿਹੜੇ ਟ੍ਰਿਬਿਊਨਲ ਹਾਰ ਜਾਂਦੇ ਹੋ ਦੀਵਾਨੀਆਂ ਦੇ ਵਿੱਚ ਜਾ ਰਹੇ ਆ। ਉਹਨਾਂ ਨੇ ਕਿਹਾ ਮਹਿਲਾਵਾਂ ਨੂੰ ਲੈ ਕੇ ਆਵਾਂਗੇ, ਔਰਤਾਂ ਨੂੰ ਪਹਿਲਾਂ ਤੋਂ ਹੀ ਰੱਖਿਆ ਗਿਆ, ਅਗਰ ਉਹ ਕਿਤੇ ਨਹੀਂ ਹੋਣਗੀਆਂ ਤੇ ਐਤਕੀ ਫਿਰ ਆ ਜਾਣਗੀਆਂ। ਤੇ ਇਸੇ ਤਰ੍ਹਾਂ ਉਹਨਾਂ ਨੇ ਜਿਹੜੀ ਵਕਫ ਦੀ ਗੱਲ ਕੀਤੀ ਕਿ ਵੀ ਡਿਪਟੀ ਕਮਿਸ਼ਨਰ ਜਿਹੜਾ ਮਿਊਟੇਸ਼ਨ ਚੜਾਉਣ ਦੇ ਲਈ ਫੈਸਲਾ ਕਰੇਗਾ, ਤੇ ਆਲਰੇਡੀ ਹੁਣ ਫਿਰ ਫੈਸਲਾ ਕੌਣ ਕਰਦਾ ਪਿਆ? ਇਸ ਵੇਲੇ ਵੀ ਤਾਂ ਡੀਸੀ ਕਰਦੇ ਪਏ ਨਾ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਕੋਈ ਤਬਦੀਲੀ ਲੈ ਕੇ ਆਣੀ ਹੈ ਤੇ ਉਹ ਆਮ ਮੁਸਲਮਾਨਾਂ ਤੋਂ ਉਹਦੀ ਰਾਏ ਜ਼ਰੂਰ ਲਿੱਤੀ ਜਾਵੇ। ਉਹ ਜਿਹਨਾਂ ਲੀਡਰਾਂ ਤੋਂ ਰਾਏ ਲੈਂਦੇ ਪਏ ਆ ਉਹਨਾਂ ਨੂੰ ਤਾਂ ਆਪ ਨਹੀਂ ਪਤਾ ਕਿ ਵਕਫ ਬੋਰਡ ਹੈ ਕੀ।
ਸੋ ਦੱਸ ਦਈਏ ਕਿ ਮੁਸਲਿਮ ਭਾਈਚਾਰੇ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।